ਇੰਡੀਅਨ ਇੰਪਲੋਇਮੈਂਟ ਰਿਪੋਰਟ ਦੇ ਮੁਤਾਬਕ ਜੇਕਰ ਤੁਸੀਂ ਇੰਡੀਆ ਦੇ ਵਿੱਚ ਗ੍ਰੈਜੂਏਸ਼ਨ ਤੱਕ ਦੀ ਪੜ੍ਹਾਈ ਕੀਤੀ ਆ, ਤਾਂ ਤੁਹਾਡੇ ਬੇਰੁਜ਼ਗਾਰ ਹੋਣ ਦੇ ਜਿਹੜੇ ਚਾਂਸਸ ਆ, ਉਹ ਉਨੱਤੀ ਪਰਸੈਂਟ ਆ। ਪਰ ਜੇਕਰ ਤੁਸੀਂ ਅਨਪੜ੍ਹ ਆ, ਤਾਂ ਤੁਹਾਡੇ ਤਿੰਨ ਪਰਸੈਂਟ ਚਾਂਸ ਆ, ਤਿੰਨ ਪਰਸੈਂਟ ਚਾਂਸ ਆ ਤੁਹਾਡੇ ਬੇਰੁਜ਼ਗਾਰ ਹੋਣ ਦੇ। ਮਤਲਬ ਕਿ ਜੇਕਰ ਤੁਸੀਂ ਪੜ੍ਹੇ ਲਿਖੇ ਆ, ਤਾਂ ਨੌਂ ਗੁਣਾ ਵੱਧ ਚਾਂਸ ਆ ਅਨਪੜ੍ਹ ਲੋਕਾਂ ਦੇ ਨਾਲੋਂ ਤੁਹਾਡੇ ਬੇਰੁਜ਼ਗਾਰ ਹੋਣ ਦੇ। ਤੇ ਜਿਹੜਾ ਇਹ ਬੇਰੁਜ਼ਗਾਰੀ ਵਾਲਾ ਦੌਰ ਆ, ਆਉਣ ਵਾਲੇ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਐਨ ਸਿਖਰ ਤੇ ਹੋਊਗਾ। ਇਹਦਾ ਕਾਰਨ ਆ A I technology, ਜਿਸ ਨੇ ਸ਼ੁਰੂਆਤੀ ਦੌਰ ਦੇ ਵਿੱਚ ਹੀ ਬਹੁਤ ਸਾਰੇ ਇਨਸਾਨਾਂ ਦੀਆਂ ਜਿਹੜੀਆਂ ਜੌਬਾਂ ਸੀ, ਨੌਕਰੀਆਂ ਸੀ, ਆਲਰੇਡੀ ਖੋਹ ਲਈਆਂ ਆ। ਹੁਣ ਸਵਾਲ ਇਹ ਆ ਕਿ ਬੱਚਿਆਂ ਨੂੰ ਕਿਹੜੀ ਪੜ੍ਹਾਈ ਪੜ੍ਹਾਈ ਜਾਵੇ ਜਾਂ ਕੀ ਸਿਖਾਇਆ ਜਾਵੇ ਜਿਹਦੇ ਨਾਲ ਉਹ ਆਉਣ ਵਾਲੇ ਭਵਿੱਖ ਦੇ ਵਿੱਚ ਇੱਕ ਆਪਣਾ ਵਧੀਆ ਫਿਊਚਰ ਬਣਾ ਸਕਣ। ਇਹਦਾ ਜਵਾਬ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਬੱਚੇ ਦੇ ਹੱਥ 'ਚ ਗੁਣ ਹੋਊਗਾ, ਚਾਹੇ ਉਹ ਘਰ ਬਣਾਉਣ ਦਾ, ਚਾਹੇ ਖੇਤੀ ਕਰਨ ਦਾ, ਚਾਹੇ ਕੋਈ ਫੂਡ ਬਣਾਉਣ ਦਾ, ਚਾਹੇ ਕੋਈ ਮਕੈਨਿਕ ਆ, ਚਾਹੇ ਕੋਈ ਬਿਜਲੀ ਦਾ ਕੰਮ ਕਰਦਾ, ਚਾਹੇ ਕੋਈ ਲੋਹੇ ਦਾ ਕੰਮ ਕਰਦਾ, ਜਿਸ ਬੱਚੇ ਦੇ ਹੱਥ ਦੇ ਵਿੱਚ ਗੁਣ ਹੋਊਗਾ, ਉਹੀ ਕਾਮਯਾਬ ਹੋਊਗਾ। ਯੂ ਐਸ ਏ ਵਰਗੇ ਦੇਸ਼ ਇਸ ਚੀਜ਼ ਨੂੰ ਪਹਿਲਾਂ ਹੀ ਪਛਾਣ ਚੁੱਕੇ ਆ ਤੇ ਉਹਨਾਂ ਨੇ ਇੱਕ ਸੌ ਵੀਹ ਟੈਕਨੀਕਲ ਨਵੇਂ ਕਾਲਜ ਪਿਛਲੇ ਇੱਕ ਸਾਲ ਦੇ ਵਿੱਚ ਖੋਲ੍ਹੇ ਆ, ਜਿੱਥੇ ਬੱਚਿਆਂ ਨੂੰ ਪ੍ਰੈਕਟੀਕਲ ਜਿਹੜੀ ਸਿੱਖਿਆ ਆ ਦਿੱਤੀ ਜਾਂਦੀ ਆ, ਚਾਹੇ ਉਹ ਘਰ ਬਣਾਉਣ ਦੀ, ਚਾਹੇ ਖੇਤੀ ਦੀ, ਚਾਹੇ ਖਾਣਾ ਬਣਾਉਣ ਦੀ, ਇਸ ਤਰ੍ਹਾਂ ਦੀ। ਥਿਊਰੀ ਤੇ ਉਹ ਬਾਹਲਾ ਜ਼ੋਰ ਨਹੀਂ ਦਿੰਦੇ, ਪ੍ਰੈਕਟੀਕਲ ਤੇ ਦਿੰਦੇ ਆ। ਆਪਾਂ ਨੂੰ ਵੀ ਆਪਣੇ ਬੱਚਿਆਂ ਨੂੰ ਇਹ ਐਕਸ ਵਾਈ ਜ਼ੈਡ ਵਾਲੀ ਜਿਹੜੀ ਪੜ੍ਹਾਈ ਹੈ, ਇਹ ਤੋਂ ਬਾਹਰ ਕੱਢ ਕੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਪੜ੍ਹਾਈ ਦਿਵਾਉਣੀ ਪੈਣੀ ਆ, ਤਾਂ ਹੀ ਉਹ ਆਉਣ ਵਾਲੇ ਸਮੇਂ ਦੇ ਹਾਣੀ ਬਣ ਸਕੂਗੇ।